ਕੱਢ ਮਾਲੀ, ਇੱਕ ਮਿੰਟ ਰੁਕੋ ਜੀ।
ਥੱਲੇ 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 ਪੈ।
ਦੋ ਹੈਗੀਆਂ ਨਾ, ਦੋਨੇ ਕਰ, ਇੱਕ ਇੱਕ ਕਰ। ਰੁਕ ਜਾ। ਬਾਜੀ।
ਕਰ ਲਓ, ਕਰ ਲਓ ਜੀ, ਕਰ ਲਓ।
ਇੱਧਰ ਆ ਮਾਲੀ।
ਮੈਨੂੰ ਉਹ ਹੱਥ ਤੇ ਕਰ ਥੋੜ੍ਹਾ ਜਿਹਾ, ਹੱਥ ਹੱਥ ਨਾਲ ਕਰ।
ਹੱਥ ਅੰਦਰ ਕਰ,
ਚਾਦਰ ਨੂੰ ਫੜ ਲੈ।
ਆਕੜ ਗਿਆ ਉਹਨਾਂ ਹੱਥ ਨਾਲ।
ਹਾਏ ਓ ਪ੍ਰਮਾਤਮਾ।
ਜੀ ਪ੍ਰਧਾਨ ਜੀ, ਕੀ ਕਹੋਗੇ, ਇੱਕ ਬੜਾ ਵੱਡਾ ਮੰਦਭਾਗਾ ਹਾਦਸਾ ਜਿਹੜਾ ਵਾਪਰਿਆ ਹੈ?
ਆ ਪਤਾ ਲੱਗਿਆ ਜੀ, ਬਹੁਤ ਮਾੜਾ ਹੋਇਆ। ਫਾਜ਼ਿਲਕਾ ਦੇ ਦੋ ਜਿਹੜੇ ਨੌਜਵਾਨ ਸੀ, ਉਹ ਪ੍ਰਮਾਤਮਾ ਨੂੰ ਪਿਆਰੇ ਹੋ ਗਏ। ਬਠਿੰਡਾ ਤੋਂ ਆ ਰਹੇ ਸੀਗੇ ਰਾਤ, ਜੋ ਪਰਿਵਾਰ ਵਾਲਿਆਂ ਤੋਂ ਮੈਨੂੰ ਪਤਾ ਲੱਗਿਆ। ਇੱਕ ਬਾਈ ਦੇ ਕੋਲ ਗੱਡੀ ਦਾ ਟਾਇਰ ਖੁੱਲ ਗਿਆ ਤੇ ਉਹ ਗੱਡੀ ਪਲਟੇ ਮਾਰ ਗਈ ਤੇ ਦੋ ਦੀ ਬੜੀ ਦਰ- ਦਰਦਨਾਕ ਮੌਤ ਹੋਈ ਹੈ, ਅਹ ਸਾਜਨ ਔਰ ਸ਼ੁਭਮ ਦੀ। ਔਰ ਤੀਸਰਾ ਸਾਥੀ ਉਹਨਾਂ ਦਾ ਉਹ ਅਹ ਫਰੀਦਕੋਟ ਰੈਫਰ ਕੀਤਾ ਹੈ। ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕੋਈ ਜਲਦੀ ਤੰਦਰੁਸਤ ਹੋਵੇ ਔਰ ਜਿਹੜੇ ਅਮ, ਅਹ, ਨੌਜਵਾਨ ਸਾਥੀ ਸਾਨੂੰ ਛੱਡ ਗਏ ਨੇ, ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜੇ ਹਾਂ। ਜੋ ਵੀ ਸਾਡੀ ਸੇਵਾ ਲੱਗੇਗੀ, ਅਸੀਂ ਹਾਜ਼ਰ ਹਾਂ।
ਅਹ ਸਰ, ਅਹ ਪਰਿਵਾਰ ਦੇ ਇਕੱਲੇ ਇਕੱਲੇ ਹੀ ਸੀਗੇ ਮੁੰਡੇ?
ਇਹ ਦੋਨੋਂ ਜਿਹੜੇ ਨੌਜਵਾਨ ਜਿਨ੍ਹਾਂ ਦੀ ਮੌਤ ਹੋਈ ਹੈ, ਇਹ ਦੋਨੋਂ ਹੀ ਪਰਿਵਾਰਾਂ ਦੇ ਇਕੱਲੇ ਇਕੱਲੇ ਲੜਕੇ ਸੀਗੇ ਜੀ ਉਹਨਾਂ ਦੇ। ਇਹ ਬਹੁਤ ਜ਼ਿਆਦਾ ਮਾੜੀ ਗੱਲ ਹੈ। ਮਾਤਾ ਪਿਤਾ ਦਾ ਜਿਹੜਾ ਹੈ ਉਹ ਇੱਕੋ ਹੀ ਇੱਕ ਆਸਰਾ ਸੀਗਾ ਜਿਹੜਾ ਉਹ ਚਲਾ ਗਿਆ।
ਇਹ ਇਹ ਇਹਨਾਂ ਦੀ ਮੈਰਿਜ ਹੋਈ ਹੋਈ ਹੈ ਜੀ, ਵਿਆਹ ਹੋਇਆ ਕੋਈ?
ਹਾਂਜੀ, ਦੋਨਾਂ ਦੀ ਮੈਰਿਜ ਮੈਰਿਜ ਹੋਈ ਸੀ। ਮੈਨੂੰ ਪਤਾ ਲੱਗਿਆ ਧੂੜੀਆ ਅਹ, ਸ਼ੁਭਮ ਦੇ ਤਾਂ ਪਿੱਛੇ ਪਰਿਵਾਰ ਦੇ ਵਿੱਚ ਥੋੜ੍ਹੇ ਦਿਨ ਪਹਿਲਾਂ ਵੀ ਇੱਕ ਡੈਥ ਹੋਈ ਹੈ ਤੇ ਉਹ ਅੱਜ ਵਿਚਾਰਾ ਆਪ ਚਲਾ ਗਿਆ। ਬਹੁਤ ਮਾੜਾ ਹੈ।
ਬਠਿੰਡੇ ਤੋਂ ਆ ਰਹੇ ਸੀਗੇ ਜੀ, ਜਲਾਲਾਬਾਦ ਇੱਕ ਜਣੇ ਨੂੰ ਉਤਾਰਿਆ। ਉਸ ਤੋਂ ਬਾਅਦ ਉੱਥੇ ਗਏ ਆ, ਪੰਪ ਤੇ ਗਏ ਆ, ਵਾਸ਼ਰੂਮ ਵਗੈਰਾ ਗਏ ਆ ਤੇ ਐਗਜ਼ੈਕਟ ਉਸ ਤੋਂ ਪੰਜ ਮਿੰਟਾਂ ਬਾਅਦ ਕੋਲ ਆ ਗਈ ਕਿ ਇਸ ਤਰ੍ਹਾਂ ਆਹ ਦੁਰਘਟਨਾ ਹੋ ਗਈ। ਉਸ ਤੋਂ ਬਾਅਦ ਅਸੀਂ ਗਏ ਉੱਥੇ, ਉੱਥੇ ਜਾ ਕੇ ਦੇਖਿਆ ਤੇ ਬਸ ਬੋਡੀ ਸੀਗੀ, ਦੇਖਿਆ। ਗੱਲ ਹੋਈ ਹੈ, ਕਹਿੰਦੇ ਬਸ ਅਸੀਂ ਜਲਾਲਾਬਾਦ ਤੋਂ ਚੱਲ ਪਏ, ਬਸ ਉਹ ਘੁਬਾਏ ਕੋਲ ਪਹੁੰਚੇ ਹੈ, ਪੰਜ ਮਿੰਟਾਂ ਬਾਅਦ ਬਸ।
ਕਿਹਦੇ ਨਾਲ ਹੋਈ ਸੀ ਗੱਲ?
ਘਰ ਹੀ ਹੋਈ ਸੀ ਗੱਲ। ਨਹੀਂ ਨਹੀਂ, ਵਾਈਫ ਨਾਲ।
ਅੱਛਾ, ਵਾਈਫ।
ਕੋਈ ਬਹੁਤ ਮਾੜਾ ਹੋਇਆ ਜੀ, ਮਾੜਾ ਗਿਆ ਤਾਂ ਕੀ ਗਿਆ ਜੀ।
ਮੈਂ ਵਿਆਹੇ ਹੋਏ ਸੀ?
ਹਾਂਜੀ, ਦੋਨੋਂ ਮੈਰਿਡ ਸੀਗੇ। ਪੁਲਿਸ ਦੇਖੋ, ਟਾਇਰ ਫਟਿਆ ਸੀ। ਟਾਇਰ ਫਟਿਆ ਜੀ, ਪਿੰਡ ਵਾਲੇ ਕਹਿ ਰਹੇ ਆ ਵੀ ਟਾਇਰ ਫਟਿਆ। ਉਸ ਤੋਂ ਬਾਅਦ ਚਲਦੀ ਗੱਡੀ ਦਾ ਟਾਇਰ ਖੁੱਲ ਗਿਆ, ਜਿਵੇਂ ਭਾਰ ਆਇਆ ਉਹਦੇ ਤੇ, ਤੇ ਗੱਡੀ ਪਲਟੀ ਖਾਧੀ ਆ ਦੋ ਕੁ ਵਾਰੀ ਅੰਨੇ 'ਚ ਹੀ ਬਸ ਸਾਰਾ ਹੋ ਗਿਆ।
ਤੇ ਵੀਰੇ ਰਾਤ ਫੋਨ ਆਇਆ, ਸਾਨੂੰ ਤਾਂ ਕੋਈ ਪਤਾ ਨਹੀਂ ਲੱਗਿਆ। ਇੱਥੇ ਘੁਬਾਏ ਤੋਂ ਤਿੰਨ ਚਾਰ ਕਿਲੋਮੀਟਰ ਅੱਗੇ ਲਮੋਚੜ ਪਿੰਡ ਹੈ ਕੋਈ, ਉੱਥੇ ਐਕਸੀਡੈਂਟ ਦੱਸਿਆ ਵੀ ਹੋਇਆ ਇਹਨਾਂ ਦਾ। ਤੇ ਅਸੀਂ ਜਾ ਕੇ ਦੇਖਿਆ ਜੀ, ਉਸ ਤੋਂ ਪਹਿਲਾਂ ਯਾਨੀ ਕਿ ਪੁਲਿਸ ਇਹਨਾਂ ਨੂੰ ਡੈੱਡ ਬੋਡੀਆਂ ਚੱਕ ਕੇ ਲੈ ਆਏ ਸੀਗੇ। ਤੇ ਉਸ ਤੋਂ ਬਾਅਦ ਫਿਰ ਅਸੀਂ ਇੱਥੇ ਆ ਕੇ ਦੇਖਿਆ, ਡੈੱਡ ਸੀਗੇ। ਸਾਜਨ ਕੁਮਾਰ ਜੀ, ਇਹ ਹਾਰਡਵੇਅਰ ਦਾ ਕੰਮ ਕਰਦੇ ਸੀਗੇ ਜੀ। ਇਹ ਤਿੰਨ ਜਣੇ ਦੱਸਦੇ ਜੀ, ਪੱਕਾ ਪਤਾ ਨਹੀਂਗਾ। ਇੱਕ ਇਹਨਾਂ ਦਾ ਦੋਸਤ ਸੀਗਾ, ਕਹਿੰਦੇ ਉੱਥੇ ਜਲਾਲਾਬਾਦ ਛੱਡ ਕੇ ਆਏ ਉਹਨਾਂ ਨੂੰ, ਤੇ ਕੋਈ ਪਾਰਟੀ ਸੀਗੀ ਇਹਨਾਂ ਦੀ ਕਿਸੇ ਤਰ੍ਹਾਂ ਦੀ, ਉਧਰੋਂ ਅਟੈਂਡ ਕਰਕੇ ਵਾਪਸੀ ਆ ਰਹੇ ਸੀਗੇ ਜੀ। ਆਪਣੇ ਦੋਸਤ ਨੂੰ ਘਰੇ ਛੱਡ ਕੇ ਤੇ ਉਸ ਤੋਂ ਬਾਅਦ ਇਹ ਆਪਣੇ ਆ ਰਹੇ ਸੀਗੇ ਫਾਜ਼ਿਲਕਾ ਵਾਪਸ। ਦੇਖੋ ਜੀ, ਕੋਈ ਤਾਂ ਕਹਿੰਦਾ ਟਾਇਰ ਫਟਿਆ ਗੱਡੀ ਦਾ ਤੇ ਕੋਈ ਕਹਿੰਦਾ ਸਾਈਡ ਵੱਜੀ। ਇਹ ਹੁਣ ਆਪਾਂ ਤਾਂ ਕੋਲ ਹੈ ਨਹੀਂ ਜੀ, ਪੱਕਾ ਨਹੀਂ ਪਤਾ ਜੀ। ਗੱਡੀ ਤਾਂ ਵੀਰੇ ਸੜਕ ਕਿਨਾਰੇ ਹੀ ਖੜੀ ਸੀਗੀ, ਪੂਰੀ ਡੈਮੇਜ ਸੀ ਗੱਡੀ, ਕੋਈ ਪਛਾਣ ਨਹੀਂ ਆਉਂਦੀ ਵੀ ਕਿਹੜਾ ਮਾਡਲ ਹੈ, ਕਿਵੇਂ ਜੀ, ਕਿਸ ਤਰ੍ਹਾਂ ਦੀ, ਸਾਰੀ ਖਤਮ ਹੈ ਗੱਡੀ।
ਕਿੰਨੇ ਜਣਿਆਂ ਦੀ ਡੈਥ ਹੋਈ ਹੈ?
ਇਹਨਾਂ ਦੀ ਦੋ ਯਾਨੀ ਕਿ ਡੈਥ ਮੌਕੇ ਤੇ ਕਹਿੰਦੇ ਨੇ ਹੋ ਗਈ ਸੀਗੀ, ਤੇ ਸਾਇਨ ਕੁਮਾਰ ਤੇ ਇੱਕ ਕਾਕੂ ਧੂੜੀਆ ਦੱਸਦੀ ਸੀ, ਤੇ ਦੂਸਰੇ ਲੜਕੇ ਨੂੰ ਫਰੀਦਕੋਟ ਰੈਫਰ ਕਹਿੰਦੇ ਕਰਤਾ ਜਿਹੜਾ।
ਸਰ ਆਪਣਾ?
ਨਾ ਨਾ ਜਗਦੀਸ਼ ਸਿੰਘ ਮੈਦਾਨ।
ਅੱਛਾ ਜੀ, ਕੀ ਹਾਦਸਾ ਕੀ ਵਾਪਰਿਆ ਜੀ ਅਹ ਬੇਟੇ ਨਾਲ ਜੀ?
ਤੇ ਅਸਰ ਬਾਹਰ ਗਿਆ ਸੀ ਬਠਿੰਡੇ ਤੇ ਉੱਥੋਂ ਆਉਂਦੇ ਫਿਰ ਰਾਤ ਨੂੰ ਤੇ ਉੱਥੇ ਕੋਈ ਵਿਖੋ ਜਿਹਾ ਜੋ ਪਸ਼ੂ ਹੋਇਆ, ਉਹਦੇ ਘਰ ਤੇ ਕੋਈ ਹਾਦਸਾ ਹੋ ਗਿਆ।
ਜੀ।
ਹੁਣ ਆਪਾਂ ਤਾਂ ਕੋਲ ਕੋਲ ਨਹੀਂ ਗਏ ਤੇ ਉੱਥੇ ਦੋਵਾਂ ਦੀ ਡੈਥ ਹੋ ਗਈ।
ਜੀ। ਇਹ ਕਿਹਦੇ ਨਾਲ ਟਕਰਾਏ, ਕਿਹਦੇ ਨਾਲ ਟੱਕਰ ਕਿਹਦੇ ਨਾਲ?
ਟਕਰਾਏ ਨਹੀਂ ਗਏ, ਇਹ ਕੰਟਰੋਲ ਹੋ ਗਈ ਗੱਡੀ ਤੇ ਜਿਵੇਂ ਕੋਈ ਪਸ਼ੂ ਪਸ਼ੂ ਆ ਗਿਆ ਜਾਂ ਬਚਾਉਣ ਲੱਗੇ ਤਾਂ ਦਰਖਤਾਂ ਵਿੱਚ ਵੱਜੀ ਜਾਵੇ ਗੱਡੀ।
ਜੀ। ਸੰਤੁਲਨ ਵਿਗੜ ਗਿਆ। ਕਿੰਦੀ ਕਿੰਦੀ ਮੌਤ ਹੋਈ ਜੀ?
ਇੱਕ ਮੇਰੇ ਲੜਕੇ ਦੀ ਸੀ ਤੇ ਇੱਕ ਕਾਕੂ ਧੂੜੀ ਹੈਗਾ ਸੀ ਉਹਦੇ ਸੀ। ਮੇਰਾ ਇਕੱਲਾ ਇਕੱਲਾ ਇੱਕੋ ਮੁੰਡਾ ਸੀਗਾ। ਇੱਕ ਕੁੜੀ ਹੈਗੀ ਏ ਪੰਜ ਛੇ ਸਾਲ ਦੀ, ਉਹਦੇ ਕੋਲ।
ਦੋਨੋਂ ਉਹ ਮਤਲਬ ਕਿ ਅਹ, ਕੰਮ ਕੀ ਕਰਦੇ ਸੀਗੇ ਜੀ? ਇਹ ਕਿੱਥੋਂ ਮਤਲਬ ਕਿ ਕੋਈ ਮੀਟਿੰਗ ਮੂਟਿੰਗ?
ਬਠਿੰਡੇ ਗਿਆ ਸੀ ਕੋਈ ਕੰਮ ਕਰਨ ਵਾਸਤੇ, ਅੱਗੇ ਕੰਮ ਜਾਂਦੇ ਰਹਿੰਦੇ ਨੇ।
ਅੱਛਾ। ਇਹ ਇਹ ਯਾਰੀ ਯਾਰ ਦੋਸਤ ਸੀ?
ਹਾਂਜੀ, ਯਾਰ ਦੋਸਤ ਸੀ।
ਇਹ ਕੰਮ ਕੀ ਕਰਦਾ ਕੀ ਸੀਗਾ ਜੀ?
ਇਹ ਆਪਣੇ ਕੁੰਡੇ ਕਬਜ਼ੇ ਦਾ ਕੰਮ ਸੀਗਾ।
ਹਾਰਡਵੇਅਰ ਦਾ ਸੀ ਇਹਦਾ ਕੰਮ।
ਅੱਛਾ, ਤੇ ਇਹ ਕਿੰਨੇ ਜਣੇ ਟੋਟਲ ਕਿੰਨੇ ਜਣੇ ਸੀਗੇ ਜੀ ਇਹ?
ਇਹ ਚਾਰ ਜਣੇ ਸੀ ਟੋਟਲ।
ਜੀ।
ਇੱਕ ਤਾਂ ਲੈ ਗਿਆ ਸੀ ਜਲਾਲਾਬਾਦ ਤੇ ਦੋ ਦੀ ਡੈਥ ਹੋ ਗਈ ਤੇ ਇੱਕ ਨੂੰ ਬਾਹਰ ਲੈ ਗਏ ਨੇ।
ਜੀ। ਇਹ ਘਰੋਂ ਕਦੋਂ ਗਏ ਸੀਗੇ ਜੀ?
ਘਰੋਂ ਗਿਆ ਸੀ ਮੇਰੇ ਖਿਆਲ ਪੰਜ ਛੇ ਵਜੇ ਦਾ ਟਾਈਮ ਸੀਗਾ।
ਕੀ ਕਹਿ ਕੇ ਨਿਕਲੇ ਸੀਗੇ ਕਿ ਕਦੋਂ ਵਾਪਸ?
ਉੱਥੇ ਪਾਰਟੀ ਹੈਗੀ ਹੈ ਕੋਈ ਤੇ ਪਾਰਟੀ ਹੈਗੀ ਹੈ ਤੇ ਬਸ ਅਸੀਂ ਆ ਜਾਵਾਂਗੇ ਜਲਦੀ ਤੇ ਇਸ ਤਰ੍ਹਾਂ ਬਸ ਉਸ ਤੋਂ ਬਾਅਦ ਫਿਰ ਫੋਨ ਲੱਗਿਆ ਹੀ ਨਹੀਂ ਗਾ ਨਾ ਚੱਕਿਆ ਉਹਨੇ।
ਹੂੰ। ਤੁਹਾਨੂੰ ਕਦੋਂ ਪਤਾ ਲੱਗਿਆ ਜੀ ਇਸ ਹਾਦਸੇ?
ਸਾਨੂੰ ਦੋ ਕੁ ਵਜੇ ਪਤਾ ਲੱਗਿਆ ਰਾਤ ਨੂੰ।
ਫਿਰ ਪਹੁੰਚ ਗਏ ਸੀਗੇ ਮੌਕੇ ਤੇ ਜੀ?
ਨਹੀਂ, ਮੌਕੇ ਤੇ ਫਿਰ ਅਸੀਂ ਇੱਥੇ ਪਹੁੰਚੇ ਸੀਗੇ, ਉੱਥੋਂ ਲੈ ਆਂਦਾ ਸੀ ਇਹਨਾਂ ਨੇ।
ਤੇ, ਅਹ, ਜਿਹੜੇ ਆਪਣੇ ਡੈਥ ਹੋਈ ਹੈ, ਉਹ ਹਸਪਤਾਲ ਹੋਈ ਹੈ ਕਿ ਪ- ਉੱਥੇ ਹੀ ਹੋ ਗਈ ਸੀਗੀ?
ਉਹ ਦੱਸਿਆ ਸਰ।
ਉੱਥੇ ਹੀ ਹੋਈ ਹੈ, ਮੌਕੇ ਤੇ
ਤੇ ਮੌਕੇ ਤੇ ਹੀ ਹੋ ਗਈ।
ਹਾਂਜੀ।
ਮੌਕੇ ਤੇ ਹੋਈ ਦੋਵਾਂ ਦੀ।
ਮੈਰਿਜ ਸੀ, ਮੈਰਿਡ ਸੀ ਕਿ ਬੱਚੇ?
ਹਾਂਜੀ, ਮੈਰਿਜ ਸੀ।
ਇੱਕ ਬੱਚੀ ਹੈ?
ਇੱਕ ਬੱਚੇ ਦੀ ਗੁੜੀਆ ਹੈਗੀ ਹੈ ਪੰਜ ਛੇ ਸਾਲ ਦੀ।
ਤੁਹਾਡਾ ਬੇਟਾ ਸੀ ਜੀ?
ਹਾਂਜੀ।
ਸਰ, ਕੀ ਹਾਦਸਾ ਵਾਪਰਿਆ ਜੀ ਇਹ?
ਇਹ ਚਾਰ ਦੋਸਤ ਜੀ ਬਠਿੰਡਾ ਗਏ ਸੀ, ਕੋਈ ਕੰਪਨੀ ਦੀ ਮੀਟਿੰਗ ਸੀਗੀ, ਜਿਹਦੇ ਅਟੈਂਡ ਕਰਕੇ ਵਾਪਿਸ ਆ ਰਹੇ ਸੀਗੇ। ਇੱਕ ਦੋਸਤ ਨੂੰ ਉਹਨਾਂ ਨੇ ਜਲਾਲਾਬਾਦ ਡ੍ਰੌਪ ਕੀਤਾ ਹੈ ਤੇ ਵਾਪਸੀ ਕੁਬਾਏ ਦੇ ਕੋਲ ਆ ਕੇ ਜਿਹੜਾ ਟਰੱਕ ਜਿਹੜਾ ਟਾਇਰ ਹੈ ਉਹ ਫਟ ਗਿਆ ਸੀਗਾ ਤੇ ਗੱਡੀ ਸਫੇਦੇ ਦੇ ਵਿੱਚ ਵੱਜੀ ਹੈ ਔਰ ਜਿਹਦੇ ਨਾਲ ਇਹ ਹਾਦਸਾ ਹੋਇਆ ਜੀ।
ਕਿੰਨੇ ਜਣਿਆਂ ਦੀ ਮੌਤ ਹੋਈ ਹੈ ਜੀ?
ਤੇ ਦੋ ਜਣੇ ਡੈਥ ਦੀ ਜਿਹੜੀ ਸਮਾਚਾਰ ਆਇਆ ਜੀ, ਇੱਕ ਸ਼ੁਭਮ ਧੂੜੀਆ ਹੈ ਜੀ, ਇੱਕ ਸਾਜਨ ਮਦਾਨ ਹੈ ਜੀ।
ਇਹ ਕੰਮ ਕੀ ਕਰਦੇ ਸੀ?
ਇਹਨਾਂ ਕੋਲ ਹੋਲਸੇਲ ਦਾ ਕੰਮ ਹੈ ਜੀ। ਇਹਨਾਂ ਕੋਲ ਮੈਮੀ ਪੋਕੋ ਤੇ ਕੋਸਮੈਟਿਕ ਦਾ ਇਹ ਹੋਲਸੇਲ ਦਾ ਕੰਮ ਕਰਦਾ ਸ਼ੁਭਮ ਧੂੜੀਆ ਜੀ।
ਕਿੰਨੀ ਕੁ ਉਮਰ ਦੇ ਸੀਗੇ ਜੀ ਇਹ ਦੋਨੋਂ ਨੌਜਵਾਨ?
ਇਹ ਚੌਂਤੀ ਦੇ ਕਰੀਬ ਇਹਨਾਂ ਦੀ ਏਜ ਹੈ ਜੀ।
ਇਹ ਇਕੱਠੇ ਹੀ ਕੰਮ ਕਰਦੇ ਸੀ ਜਾਂ ਯਾਰੀ ਦੋਸਤੀ ਸੀ?
ਨਹੀਂ, ਇਹ ਯਾਰ ਦੋਸਤ ਸੀ ਜੀ।
ਅੱਛਾ ਜੀ।
ਹਾਂਜੀ।
ਇਹ ਇੱਥੋਂ ਗਏ ਕਿੰਨੇ ਕੁ ਜਣੇ ਸੀਗੇ ਜੀ? ਚਾਰ ਜਣੇ ਸੀ?
ਇਹ ਚਾਰ ਜਣੇ ਗਏ ਸੀ ਜੀ।
ਅੱਛਾ, ਤੇ ਵਾਪਸੀ ਨੂੰ ਇੱਕ ਨੂੰ ਡ੍ਰੌਪ ਕਰਤਾ ਸੀ?
ਇੱਕ ਨੂੰ ਜਲਾਲਾਬਾਦ ਡ੍ਰੌਪ ਕੀਤਾ ਜੀ।
ਹੂੰ।
ਜਲਾਲਾਬਾਦ ਤੋਂ ਵਾਪਸੀ ਆਉਂਦੇ ਸਾਰ ਲਬੋਚੜ ਕਲਾਂ ਦੇ ਕੋਲ ਜੋ ਕਿ ਸੂਚਨਾ ਮਿਲੀ ਹੈ ਉਹ ਵੀ ਟਾਇਰ ਫਟ ਗਿਆ ਅਗਲਾ ਔਰ ਜਿਹਦੇ ਚ ਸਫੇਦੇ ਚ ਗੱਡੀ ਵੱਜੀ ਹੈ ਤੇ ਉਹਦੇ ਕਰਕੇ ਹਾਦਸਾ ਹੋਇਆ ਜੀ।
ਕਿੰਨੇ ਕੁ ਭੈਣ ਭਰਾ ਨੇ ਦੋਨਾਂ ਪਰਿਵਾਰਾਂ ਦੇ ਅੰਦਰ, ਕਿਸ ਤਰ੍ਹਾਂ ਦਾ ਹੈ?
ਬਾਕੀ ਸ਼ੁਭਮ ਧੂੜੀਆ ਨਾਲ ਸਾਡਾ ਅੱਛਾ ਫੈਮਿਲੀ ਰਿਲੇਸ਼ਨ ਹੈ ਜੀ ਔਰ ਉਹਨੇ ਦੋ ਸਿਸਟਰ ਨੇ ਬੜੀਆਂ, ਇੱਕ ਸ਼ੁਭਮ ਇੱਕ ਲੈ ਜੀ।
ਦੋਨੇ ਇਕੱਲੇ ਇਕੱਲੇ ਸੀ ਮੁੰਡੇ ਜੀ?
ਹਾਂਜੀ ਹਾਂਜੀ ਸੁਣਨ ਚ ਇਹੀ ਆ ਰਿਹਾ ਜੀ। ਸਾਜਨ ਮਦਾਨ ਹੈ ਜੀ ਲੜਕਾ ਇੱਕ, ਇੱਕ ਸ਼ੁਭਮ ਧੂੜੀਆ ਜੀ।
ਕਿਸ ਤਰ੍ਹਾਂ ਦੇਖਦੇ ਹੋ ਹਾਦਸੇ ਨੂੰ ਜੀ? ਇੱਕ ਬੜਾ
ਬਹੁਤ ਮੰਦਭਾਗੀ ਘਟਨਾ ਹੈ ਜੀ। ਸਾਡਾ ਪਰਿਵਾਰ ਦਾ ਬੜਾ ਅੱਛਾ ਰਿਲੇਸ਼ਨ ਸੀ ਔਰ ਸਾਡਾ ਜਿਗਰੀ ਯਾਰ ਸੀ ਜੀ। ਬਹੁਤ ਦੁੱਖ ਦੇ ਜੀ, ਅੱਜ ਦੁੱਖ ਦੀ ਘੜੀ 'ਚ ਖੜੇ ਹਾਂ ਜੀ।
ਕੀ ਨਾਂ ਸਰ ਆਪਣਾ?
ਮੇਰਾ ਨਾਮ ਕਰਨ ਮੱਕੜ ਹੈ ਜੀ।
ਮਤਲਬ ਕਿਵੇਂ ਦੇਖਦੇ ਹੋ, ਅੱਜ ਦਿਨ ਚੜ੍ਹਦੇ ਹੀ ਇੱਕ ਮੰਦਭਾਗੀ ਖਬਰ ਸਮਨ ਸਾਹਮਣੇ ਆਈ ਹੈ, ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ।
ਸਵੇਰੇ ਉੱਠਦੇ ਸਾਰ ਹੀ ਬਹੁਤ ਦੁੱਖ ਭਰੀ ਘਟਨਾ ਜਿਹੜੀ ਹੋਈ ਹੈ, ਪਤਾ ਲੱਗਿਆ ਫੇਸਬੁੱਕ ਦੇ ਰਾਹੀਂ, ਮੈਸੇਜ ਦੇ ਰਾਹੀਂ। ਥੋੜ੍ਹੇ ਦਿਨ ਪਹਿਲਾਂ ਹੀ ਜਿਹੜੇ ਲੜਕੇ ਦੀ ਧੂੜੀਆ ਪਰਿਵਾਰ ਦੇ ਵਿੱਚ ਡੈਥ ਹੋਈ ਹੈ, ਮੇਰੇ ਨਾਲ ਅੱਛਾ ਪ੍ਰੇਮ ਪਿਆਰ ਸੀਗਾ, ਉਮਰ ਤੋਂ ਜ਼ਰੂਰ ਛੋਟਾ ਸੀ ਲੇਕਿਨ ਬਹੁਤ ਅੱਛਾ ਪ੍ਰੇਮ ਪਿਆਰ ਸੀਗਾ। ਲੇਕਿਨ ਇਹ ਦੁੱਖ ਭਰੀ ਘਟਨਾ ਅਚਾਨਕ ਹੋਣਾ ਫਾਜ਼ਿਲਕਾ ਦੇ ਵਿੱਚ ਇੱਕ ਸ਼ੋਕ ਭਰੀ ਲਹਿਰ ਦੌੜ ਗਈ। ਅੱਜ ਤਾਂ ਜੋ ਵੀ ਹੋਇਆ ਦੁਖਦ ਹੋਇਆ। ਤਿੰਨ ਜਣੇ ਸੀ, ਇੱਕ ਜਣੇ ਹਾਲੀ ਪ੍ਰੋਬਲਮ ਵਿੱਚ ਹੈ, ਚੋਟ ਕਾਫੀ ਹੈ, ਉਹ ਫਰੀਦਕੋਟ ਹੈ। ਦੋ ਜਣਿਆਂ ਦੀ ਡੈਥ ਹੋਈ ਹੈ।
ਨਾਂ ਕੀ ਨੇ ਵਧਵਾ ਸਾਹਿਬ ਜਿਨ੍ਹਾਂ ਦੀ ਡੈਥ ਹੋਈ ਹੈ?
ਸ- ਆਪਣੇ ਸਾਜਨ ਦੇ ਨਾਲ ਆਪਣੇ ਧੂੜੀਆ ਪਰਿਵਾਰ ਦੇ ਵਿੱਚ ਹੈ।
ਜੀ, ਇਹ ਗਏ ਕਿੱਥੇ ਸੀ, ਕਿੱਥੋਂ ਆ ਰਹੇ ਸੀਗੇ ਜੀ?
ਇਹ ਬਠਿੰਡੇ ਗਏ ਸੀ, ਉਹਨਾਂ ਦੇ ਨਾਲ ਚੌਥਾ ਇਹਨਾਂ ਦਾ ਸਾਥੀ ਵੀ ਸੀ ਜਿਹੜਾ ਕਿ ਜਲਾਲਾਬਾਦ ਦਾ ਰਹਿਣ ਵਾਲਾ ਸੀ ਤੇ ਜਲਾਲਾਬਾਦ ਉਹਨੂੰ ਛੱਡ ਕੇ ਆ ਰਹੇ ਸੀ।
ਜੀ, ਐਕਸੀਡੈਂਟ ਕਿੱਥੇ ਹੋਇਆ ਜੀ?
ਐਕਸੀਡੈਂਟ ਆਪਣੇ ਘੁਬਾਈ ਦੇ ਕੋਲੋਂ ਨਾਲ ਨਮੋਚਰ ਕਲਾਂ ਦੇ ਕੋਲ।
ਕਿਵੇਂ ਹੋਇਆ, ਕੋਈ ਪਤਾ ਲੱਗਿਆ ਕੋਈ ਅੱਗੇ ਕੋਈ ਵੀ ਵੀ-
ਪਤਾ ਲੱਗਿਆ ਹੈ ਕਿ ਟਾਇਰ ਫਟਣ ਕਾਰਨ ਹੋਇਆ।
ਕਾਰ ਦਾ ਟਾਇਰ ਫਟਣਾ।
ਇਹੀਓ ਹੀ ਅਸੀਂ ਕਹਿੰਦੇ ਹਾਂ ਕਿ ਸਪੀਡ ਦੇ ਵਿੱਚ ਕਾਰ ਨਹੀਂ ਚਲਾਉਣੀ ਚਾਹੀਦੀ, ਡਰਾਈਵ ਨਾ ਕਰੋ। ਤੇ ਜੇਕਰ ਆਪਾਂ ਗੱਡੀਆਂ ਵੀ ਰੱਖੀਆਂ ਹੋਈਆਂ ਨੇ ਤੇ ਲੇਕਿਨ ਟਾਇਰ ਸਹੀ ਹੋਣੇ ਚਾਹੀਦੇ ਨੇ, ਘਸੇ ਟਾਇਰ ਵਾਲੀ ਗੱਡੀ ਨਾ ਚਲਾਓ।
ਕਿੰਨੇ ਵਜੇ ਐਕਸੀਡੈਂਟ ਹੋਇਆ ਵਧਵਾ ਸਾਹਿਬ?
ਇਹ ਤਾਂ ਰਾਤ ਨੂੰ ਅੱਧੀ ਰਾਤੀ ਦੇ ਕਰੀਬ ਇੱਕ ਵਜੇ ਦੇ ਕਰੀਬ ਜੋ ਦੱਸਿਆ ਗਿਆ।
ਜੀ, ਪੋਸਟਮਾਰਟਮ ਹੋ ਗਿਆ ਜੀ?
ਅੱਜ ਛੱਬੀ ਜਨਵਰੀ ਦੀ ਵਜ੍ਹਾ ਨਾਲ ਪ੍ਰਸ਼ਾਸਨ ਸਾਰਾ ਬਿਜ਼ੀ ਹੈ। ਹੁਣ ਆਏ ਨੇ ਡਾਕਟਰ ਅੰਦਰ, ਇੱਥੇ ਰੱਖਤੇ ਗਏ ਨੇ, ਹੁਣ ਆਉਣਗੇ ਤੇ ਹੋ ਜਾਏਗਾ ਪੋਸਟਮਾਰਟਮ, ਜਲਦੀ ਹੀ ਹੋ ਜਾਏਗਾ।
ਧੰਨਵਾਦ।